ਕੋਡੀ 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 ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਮੈਂ ਆਪਣਾ ਇੱਕ ਨਾਲ ਉੱਥੇ ਰਾਏਪੁਰ ਗਏ ਸੀ ਮੈਂ ਉੱਥੇ ਬੋਲਿਆ ਸੀ ਵੀ ਮੈਂ ਇਦਾਂ ਕਰਕੇ ਬੂਟਪਾ ਖੇਡਦਾ ਹੀ ਮੇਰੀ ਟੀਮ ਕਹਿੰਦੀ ਵੀ ਰੈਨ ਦੇ ਖੇਡਣ ਨੂੰ ਫਾਈਨਲ ਮੈਚ ਸੀ ਆਪਣਾ ਕੋਪੀ ਵੀ ਇਹ ਨਾ ਤੇ ਇਹ ਪੱਤੋ ਦੇ ਖੇਡਣ ਲੱਗਾ ਲੱਗਾ ਸੀ ਉਦੋਂ ਹਨਾ ਤੇ ਵੀ ਆਦਤ ਵਿੱਚ ਬਹੁਤ ਤਕੜਾ ਸੀ ਤੇ ਆਪਾਂ ਵੀ ਤਕੜੇ ਸੀ ਹਨਾ ਮੈਂ ਉਹ ਗੱਲ ਨਹੀਂ ਕਰਦਾ ਮੈਂ ਉਹ ਗੱਲ ਕਰਦਾ ਸੀਗਾ ਵੀ ਉਹ ਵੀ ਤਗੜਾ ਦੀ ਮੈਂ ਵੀ ਤਗੜਾਈ ਜਿਹੜੇ ਪਹਿਲਾਂ ਵਾਲੇ ਪਲੇਅਰ ਸੀ ਨਾ ਇਹ ਆਪ ਤੇ ਆਪ ਨੂੰ ਜਾਨੀ ਕਿ ਥੱਕਿਆ ਮਹਿਸੂਸ ਨਹੀਂ ਕਰਦੇ ਸੀਗੇ ਉਹ ਆਪ ਤੇ ਆਪ ਨੂੰ ਜੋਹਦੇ ਸੀ ਨਾਲ ਦੀਆਂ ਵੀ ਅੱਜ ਵੀ ਹੈਗੇ ਪਲੇਅਰ ਚ ਕਿਵੇਂ ਆ ਹਨਾ ਪਲੇਅਰ ਚ ਕਿੰਨੀ ਕੀ ਜਾਣ ਆ ਕੀ ਆ ਉਹ ਤੋਂ ਸਾਰੇ ਇਦਾਂ ਹੀ ਹੁੰਦਾ ਸੀਗਾ ਤੇ ਮੈਂ ਤਾਂ ਉਹਨੂੰ ਅੱਜ ਵੀ ਆਪਦੇ ਤੋਂ ਤਗੜਾ ਮੰਨਣਾ ਜਿਹੜਾ ਖੇਢੀ ਜਾਂਦਾ ਬੰਦਾ ਤੇ ਉਸ ਤੋਂ ਬਾਅਦ ਸ਼ਾਇਦ ਨੇ ਮੈਨੂੰ ਫੜਿਆ ਹੀ ਹੋਵੇ ਕਿਹੜਾ ਰੀਡਰ ਜਿਹੜਾ ਗੋਪੀ ਨੇ ਨਹੀਂ ਫੜਿਆ ਸਾਰੇ ਰੀਡਰ ਫੜੇ ਆ ਐਵੇਂ ਮੁੜ ਕੇ ਆਪਣੇ ਇਹਨਾਂ ਦੀ ਗਲਤ ਕਮੈਂਟ ਕਰਨ ਲੱਗ ਜਾਂਦੇ ਆ ਵੀਰ ਮੇਰੇ ਐਦਾਂ ਆਏ ਆ ਮੈਂ ਜਿਹੜੀ ਗੱਲ ਕੀਤੀ ਮੈਂ ਵੈਸੇ ਗੱਲ ਕੀਤੀ ਆ ਸਰਸਰੀ ਤੋਂ ਉਹਨਾਂ ਦੇ ਤੇ ਮੈਂ ਉਹਨਾਂ ਦੇ ਮੇਚਾਂ ਦੇ ਫਰਕ ਦੀ ਗੱਲ ਕੀਤੀ ਆ ਵੀ ਉਹ ਤੋਂ ਪਲੇਅਰਾਂ 'ਚ ਇੰਨੀ ਕਿ ਦਲੇਰੀ ਹੁੰਦੀ ਸੀਗੀ ਤੇ ਪਲੇਅਰ ਨਾਲ ਥੱਕਿਆ ਟੁੱਟਿਆ ਵੀ ਕਹਿ ਲੁੰਦਾਈ ਨਹੀਂ ਯਾਰ ਮੈਂ ਖੇਡਦਾ ਹਣਾ ਤੇ ਹੁਣ ਮੈਂ ਕਿਹਾ ਦੂਜਾ ਵੀ ਵੇਖ ਲੋ ਵੀ ਤੁਹਾਨੂੰ ਵੇਖਿਆ ਇਹਦੇ ਮੇਚਾਂ 'ਚ ਕੀ ਹਾਲ ਹੁੰਦਾ ਕਈ ਵਾਰੀ ਜੱਫੀਆਂ ਨਾਲ ਬੋਡਾਂ ਪਾਉਣੀਆਂ ਪੈਂਦੀਆਂ ਉਦੋਂ ਕੱਲੇ-ਕੱਲੇ ਰੇਟਰ ਸਰਜਰੀ ਕੱਟੀਆਂ ਪਾਈ ਜਾਂਦੇ ਸੀਗੇ ਤੇ ਬਾਕੀ ਵੀਰਨਾਂ ਦਾ ਆਪਣੀ ਗੱਲ ਹੁੰਦੀ ਰਹਿੰਦੀ ਹੈ ਗੋਪੀ ਨੇ ਤਾਂ ਕੋਈ ਨਹੀਂ ਇਦਾਂ ਕੀਤਾ ਕੋਈ ਫਿਰ ਤੇ ਕਮੈਂਟਾਂ ਜੀ ਵਾਲਾ ਹੁੰਦਾ ਹਨਾ ਤੇ ਮੈਂ ਤਾਂ ਕਹਿੰਦਾ ਵੀਰੇ ਵੀ ਮੜੇ ਨੇ ਗੱਲ ਨੂੰ ਪੜਨ ਤੀਖ ਲਿਆ ਕਰੋ ਵੀ ਕੀ ਬੋਲਿਆ ਗਿਆ ਕੀ ਨਹੀਂ ਤੇ ਆਪਾਂ ਅੱਜ ਵੀ ਕਹਿੰਦੇ ਆ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ ਬਹੁਤ ਵਧੀਆ ਪਲੇਅਰ ਉਹ ਵੀ ਤਿਆਰ ਕਰੀ ਜਾਂਦਾ ਤੇ ਆਪ ਵੀ ਖੇਡੀ ਜਾਂਦਾ ਹਜੇ ਤੱਕ ਵੀ ਤਕੜਾ ਹੈਗਾ ਤੇ ਤਕੜਾ ਰਹਿਣਾ ਜਿਹੜੇ ਵੀ ਨੇ ਜਿਹੜੇ ਨੇ ਤਕੜਾ ਕੰਮ ਕੀਤਾ ਵੀ ਤਕੜੇ ਪਲੇਅਰ ਦਾ ਜਿਵੇਂ ਕੋਈ ਵੀ ਮੈਂ ਆ ਉਹ ਆ ਹੋਰ ਆ ਜਿਹੜੇ ਤਕੜੀ ਕਬੱਡੀ ਖੇਡੀ ਆ ਵੀ ਉਹਨਾਂ ਦਾ ਨਾਂ ਤਾਂ ਰਹਿਣਾ ਹੀ ਆ ਹਨ ਤੇ ਤਾਂ ਕਰਕੇ ਵੀ ਬਹੁਤ ਤਕੜਾ ਮਾਣ ਆ ਅੱਜ ਵੀ ਤਕੜਾ ਤੇ ਭਾਰਤ ਕੇ ਵੀ ਤਕੜਾ ਸੀ ਕੱਲ ਵੀ ਤਕੜਾ ਸੀ ਤੇ ਪ੍ਰਮਾਤਮਾ ਨੂੰ ਦੁਗਣੀ ਤਿਕਣੀ ਤਰੱਕੀ ਬਖਸ਼ ਵੈਗੁਰੂ ਜੀ ਕਾ ਖਾਲਸਾ ਤੇ ਵੈਗੁਰੂ ਜੀ ਕੀ ਵਾਹਿਗੁਰੂ ऐसे तरह कबड्डी ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ-ਟਾਈਮ ਤੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ